ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਇੱਕ ਲਫ ਇੱਕ ਲਾਈਨ ਬੋਲੀ ਜਾਂਦੀ ਹੈ ਕਿ ਪੰਜਾਬ ਦਿਲਜੀਤ ਨਾਲ ਹੈ ਤੇ ਦਿਲਜੀਤ ਪੰਜਾਬ ਨਾਲ ਹੈ, ਤੇ ਉਹਨਾਂ ਦੀ ਇੱਕ ਫਾਊਂਡੇਸ਼ਨ ਹੈ sanj foundation, ਉਹ ਇਸ ਸੈਲਾਬ ਦੇ ਇਸ ਸਾਰੇ ਸਿਨੈਰੀਓ ਦੇ ਵਿੱਚ ਜੋ ਕੀ ਕੀ ਕਰ ਰਹੀ ਹੈ, ਕਿੱਥੇ ਕਿੱਥੇ ਉਹ ਕੰਮ ਕਰ ਰਹੀ ਹੈ ਤੇ ਲੋਕਾਂ ਵਾਸਤੇ ਕੀ ਉਹ ਹੈਲਪ ਕਰ ਰਹੀ ਹੈ, ਉਸ ਚੀਜ਼ ਤੇ ਇਹ ਜਿਹੜਾ ਨਾ simranjotsinghmakkar ਜੀ ਨੇ ਇੱਕ ਇੰਟਰਵਿਊ ਕੀਤਾ ਉਹਨਾਂ ਦੀ ਜਿਹੜੀ ਹੈੱਡ ਨੇ, ਤੇ ਉਹ ਆਪਾਂ ਹੁਣ ਇਸ ਵੀਡੀਓ 'ਚ ਦੇਖਣਾ ਕਿ ਉਹ।
ਹਾਂ, ਸਾਂਝ। ਹੂੰ
ਹਮੇਸ਼ਾ ਪੰਜਾਬ ਸ- ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਪੰਜਾਬੀਆਂ ਵਾਸਤੇ
ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई, हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है।
ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ, ਔਰ ਇਹਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ।
ਹੂੰ ਪੰਜਾਬ ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਕਿਆ ਬਾਤ।
ਬਸ ਇਹੀ, ਬਸ ਇਮੋਸ਼ਨ ਇਹੀ ਸੀ। ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, diljit dosanj ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
ਹੜ੍ਹਾਂ ਦਾ ਪਾਣੀ ਨੀਵਾਂ ਹੋਣ ਤੋਂ ਬਾਅਦ ਵੱਡੀ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੈ ਕਿ ਲੋਕਾਂ ਦੇ ਘਰ ਢਹੇ, ਪਸ਼ੂ ਮਰੇ, ਉਹਦਾ ਨੁਕਸਾਨ ਜਿਹੜਾ ਹੁਣ ਹੌਲੀ ਹੌਲੀ ਪਤਾ ਲੱਗ ਰਿਹਾ। ਪਰ ਬਹੁਤ ਥਾਵਾਂ ਤੇ ਜਿਹੜੇ ਬੰਨ੍ਹ ਹੈ ਉਹ ਢਹਿਣ ਕਰਕੇ ਪਾਣੀ ਗਾਂਹ ਨਿਕਾਸ ਹੋਇਆ ਤਾਂ ਹੜ੍ਹ ਆਏ ਔਰ ਕਈ ਥਾਂ ਤੇ ਸੜਕਾਂ ਰੁੜ ਗਈਆਂ। ਅਸੀਂ ਇਸ ਵੇਲੇ ਦੀਨਾਨਗਰ ਇਲਾਕੇ ਦੇ ਵਿੱਚ ਪਿੰਡ ਚਿੱਟੀ ਫਰੀਦਪੁਰ ਕਲੋਨੀ ਦੇ ਨੇੜੇ ਖੜੇ ਹਾਂ। ਇਹ ਪਿੱਛੇ ਮੇਰੇ ਜੋ ਸੜਕ ਹੈ ਟਾਂਡਾ ਤੇ ਦੀਨਾਨਗਰ ਨੂੰ ਜਾਂਦਾ ਹੈ ਔਰ ਇਹਦੇ ਪਿੱਛੇ ਜੇਕਰ ਤੁਸੀਂ ਦੇਖੋਗੇ ਤਾਂ ਇਹ ਸੜਕ ਬਹੁਤ ਵੱਡਾ ਪਾੜ ਜਿਹੜਾ ਪਿਆ, ਕਈ ਫੁੱਟ ਦਾ ਇਹ ਪਾੜ ਪਿਆ, ਜਿਹੜੀ ਸੜਕ ਇਹ ਟੁੱਟ ਗਈ ਹੈ। ਇੱਥੋਂ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਹੋਈ, ਇੱਧਰ ਖੱਬੇ ਹੱਥ ਤੇ ਸਾਰਾ ਜਿਹੜਾ ਹੜ੍ਹ ਆਇਆ ਔਰ ਵੱਡੀ ਗੱਲ ਹੈ ਕਿ ਇਹ ਕਨੈਕਸ਼ਨ ਟੁੱਟੇ ਹੈ। ਇੱਥੇ ਇਸ ਵੇਲੇ ਕੁਝ ਦੇਰ ਪਹਿਲਾਂ ਹੁਣ ਅਰਦਾਸ ਕੀਤੀ ਗਈ ਹੈ global sikh ਸੰਸਥਾ ਦੇ ਵੱਲੋਂ ਔਰ sanj foundation, global Sikhs Amarpreet Singh ਹੋਣੇ, sanj foundation diljit dosanj ਹੋਣਾ ਦੀ ਜਿਹੜੀ ਸੰਸਥਾ ਹੈ ਔਰ ਸੋਨਾਲੀ ਸਿੰਘ ਹੋਣੇ ਇੱਥੇ ਆਏ ਨੇ। ਐਡਮਿਨਿਸਟ੍ਰੇਸ਼ਨ ਤੋਂ ਵੀ ਜਸਪਿੰਦਰ ਸਿੰਘ ਸਾਹਿਬ ਸਾਡੇ ਨਾਲ, ਐਸਡੀਐਮ ਸਾਹਿਬ ਨੇ ਇੱਥੋਂ ਦੇ, ਉਹ ਮੌਜੂਦ ਹੋਏ ਸੀਗੇ ਇੱਥੇ ਔਰ ਇਨਸਪੈਕਸ਼ਨ ਹੋਈ। ਦੋਨਾਂ ਸੰਸਥਾਵਾਂ ਨੇ ਮਿਲ ਕੇ ਜੁਆਇੰਟ ਫੈਸਲਾ ਲਿਆ ਕਿ ਪੰਜਾਬ 'ਚ ਸਿਰਫ ਇਹ ਹੀ ਨਹੀਂ, ਹੋਰ ਬਹੁਤ ਥਾਂ ਤੇ ਜਿੱਥੇ ਜਿੱਥੇ ਪੋਸੀਬਲ ਹੋਊਗਾ ਇਹਨਾਂ ਵੱਲੋਂ ਜਾਣਾ, ਇਹ ਜਾ ਕੇ ਜਿੱਥੇ ਕੋਈ ਬੰਨ ਪੂਰਨਾ ਹੈ ਜਾਂ ਸੜਕ ਜਿਹੜੀ ਹੈ ਉਹ ਕਿਤੇ ਧੱਸ ਗਈ ਹੈ ਜਾਂ ਉਹਨੂੰ ਠੀਕ ਕਰਨਾ ਹੈ, ਤਾਂ ਇਹ ਕਾਰਜ ਆਰੰਭਣ ਵਾਸਤੇ ਕੁਝ ਦੇਰ ਪਹਿਲਾਂ ਅਰਦਾਸ ਕੀਤੀ ਗਈ ਹੈ।
ਦਿਲਜੀਤ ਹੋਣਾ ਦੀ ਪੂਰੀ ਟੀਮ ਵੀ ਹੈ। ਮੈਂ ਮੈਂ ਅਮਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਅਮਰਪ੍ਰੀਤ ਜੀ, ਇਸ ਪ੍ਰੋਜੈਕਟ ਬਾਰੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਔਰ ਇਹ ਕਿਵੇਂ ਸ਼ੁਰੂਆਤ ਕੀਤੀ ਹੈ?
ਜ਼ਹਿਨ ਦੇ ਵਿੱਚ ਘਰ ਤਾਂ ਕਿਉਂਕਿ ਪਹਿਲੇ ਦਿਨ ਤੋਂ ਹੀ ਇਸੇ ਹੀ ਇਲਾਕਿਆਂ ਦੇ ਵਿੱਚ ਘਰ ਕਿਸ਼ਤੀਆਂ ਲੈ ਕੇ ਅਸੀਂ ਲੋਕਾਂ ਨੂੰ ਐਮਰਜੈਂਸੀ ਰਿਲੀਫ ਤੇ ਰੈਸਕਿਊ ਦੇ ਕੰਮ ਕੀਤੇ ਸੀ। ਸੋ ਕੱਲ੍ਹ ਜਦੋਂ ਸਾਡੀ ਮੀਟਿੰਗ ਹੋਈ ਪਹਿਲਾਂ sanj foundation ਸੋਨਾਲੀ ਮੈਮ ਦੇ ਨਾਲ, ਤੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਹਰ ਇੱਕ ਇਲਾਕੇ ਦੇ ਵਿੱਚ ਘਰ ਪਹਿਲਾਂ ਵਿਜ਼ਿਟ ਕਰੀਏ ਔਰ ਫਿਰ ਇੱਕ ਜਿਹੜਾ ਸਾਂਝਾ ਪਲਾਨ ਹੈ ਉਹ ਸਾਹਮਣੇ ਲੈ ਕੇ ਆਈਏ ਸੰਗਤ ਦੇ। ਤੇ ਕੱਲ੍ਹ ਅਸੀਂ ਪਹਿਲਾਂ ਜਿਹੜਾ ਰਮਦਾਸ ਏਰੀਆ ਸੀਗਾ, ਜਿੱਥੇ ਹਜੇ ਵੀ ਪਾਣੀ ਖੜ੍ਹਾ ਔਰ ਟਰੈਕਟਰ ਦੇ ਰਾਹੀਂ ਕੋਸ਼ਿਸ਼ ਕੀਤੀ ਕਿਸ਼ਤੀ, ਬਟ ਪਾਣੀ ਕਾਫੀ ਨੀਚੇ ਆ ਚੁੱਕਿਆ ਸੀ, ਟਰੈਕਟਰ ਦੇ ਰਾਹੀਂ ਸਾਨੂੰ ਜਾ ਕੇ ਉੱਥੇ ਐਮਰਜੈਂਸੀ ਰਿਲੀਫ ਦੇਣਾ ਪਿਆ। ਔਰ ਅੱਜ ਅਸੀਂ ਪੂਰਾ ਦਿਨ ਅਸੈਸਮੈਂਟ ਦਾ ਰੱਖਿਆ ਸੀ ਕਿ ਜਿੱਥੋਂ ਹੁਣ ਬਿਲਕੁਲ ਪਾਣੀ ਨਿਕਲ ਚੁੱਕਿਆ ਔਰ ਐਕਚੁਅਲ ਜਿਹੜਾ ਲੋਸ ਹੈ ਉਹ ਇੱਥੋਂ ਪਤਾ ਲੱਗਣਾ ਸ਼ੁਰੂ ਹੋਣਾ।
ਜੀ।
ਸੋ ਪਾਣੀ ਦੇ ਉੱਪਰ ਤਾਂ ਤੁਸੀਂ ਕਿਸ਼ਤੀਆਂ ਚਲਾ ਰਹੇ ਹੋ, ਬਟ ਨੀਚੇ ਜਦੋਂ ਪਾਣੀ ਨਿਕਲ ਜਾਣਾ, ਬਿਮਾਰੀਆਂ ਕੀ ਫੈਲਣੀਆਂ, ਗਾਰਾ ਕਿੰਨਾ ਪਿਆ। ਔਰ ਆਹ ਦੇਖੋ ਤੁਸੀਂ, ਹੁਣ ਮੈਨੂੰ ਲੱਗਦਾ ਕਿ ਅੱਜ ਦੋ ਦਿਨ ਬਾਅਦ ਮੈਂ ਧੁੱਪ ਦੇਖ ਰਿਹਾ ਤੇ ਸਾਰਾ ਦਿਨ ਮੀਂਹ ਪਈ ਜਾ ਰਹੇ ਨੇ, ਘਰ ਆਪਣੇ ਬੈੱਡ, ਗੱਦੇ ਸਾਰਾ ਕੁਝ ਸੁੱਕਣੇ ਪਾਇਆ, ਕੱਪੜੇ ਬਾਹਰ ਖਿਲਰੇ ਹੋਏ ਨੇ। ਸੋ ਆਪਣੇ ਪੁਲੀਆਂ ਦੇ ਉੱਤੇ ਟੈਂਟ ਲਗਾ ਕੇ, ਤਰਪਾਲਾਂ ਲਗਾ ਕੇ ਲੋਕ ਰਹਿ ਰਹੇ ਨੇ। ਸੋ ਇਹ ਐਕਚੁਅਲ ਲੋਸ ਹੈ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਿਹੜਾ ਕੰਮ ਇਨੀਸ਼ੀਏਟ ਕਰੀਏ, ਬਾਕੀ ਤਾਂ ਟੀਮਾਂ ਲੱਗੀਆਂ ਹੋਈਆਂ ਨੇ, ਇੰਨੇ ਵੋਲੰਟੀਅਰ ਸਾਡੇ ਗਰਾਊਂਡ ਜ਼ੀਰੋ 'ਤੇ ਕੰਮ ਕਰ ਰਹੇ ਨੇ, ਬਟ ਇਹ ਕੰਮ ਦੀ ਜਿਹੜੀ ਸ਼ੁਰੂਆਤ ਸੀ, ਅਸੀਂ ਧੰਨਵਾਦ ਕਰਦੇ ਹਾਂ ਦਿਲਜੀਤ ਭਾਜੀ ਦਾ, ਸੋਨਾਲੀ ਮੈਮ ਦਾ, sanj foundation ਦੀ ਪੂਰੀ ਟੀਮ ਦਾ ਵੀ ਇਹਨਾਂ ਦੀ ਇੰਨੀ ਵੱਡੀ ਟੀਮ ਸਾਡੇ ਨਾਲ ਐਸੋਸੀਏਟ ਹੋਈ ਹੈ। ਔਰ ਇਹ ਇਹੀ ਇੱਕ ਮਤਲਬ ਕਹਿੰਦੇ ਨੇ ਕਿ ਹੱਥ ਜੁੜੇ ਨੇ ਔਰ ਅਸੀਂ ਇਕੱਲਾ ਕੋਈ ਵੀ ਨਹੀਂ ਕੁਛ ਕਰ ਸਕਦਾ। ਸੋ ਜਦ ਤੱਕ ਕਿਸੇ ਨੂੰ ਸਾਥ ਨਾ ਮਿਲੇ, ਔਰ ਇਹ ਸਾਥ ਦੇ ਨਾਲ ਹੀ ਅੱਜ ਪੰਜਾਬ ਦੁਬਾਰਾ ਖੜ੍ਹਾ ਹੋਣ ਦੀ ਤਾਦਾਦ ਦੇ ਵਿਚਕਾਰ ਹੈਗਾ। ਔਰ ਇਹ ਵਿਸ਼ਵਾਸ ਹੈ ਕਿ ਸ਼ਾਇਦ ਇਕੱਠੇ ਮਿਲ ਕੇ, ਇਹ ਨਹੀਂ ਕਿ ਆਰਗੇਨਾਈਜੇਸ਼ਨ, ਐਸ ਡੀ ਐਮ ਸਾਹਿਬ ਨੂੰ ਫੋਨ ਕੀਤਾ, ਐਸ ਡੀ ਐਮ ਸਾਹਿਬ ਕਹਿੰਦੇ ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਹੈਲਪ ਚਾਹੀਦੀ ਹੈ, ਕੋਈ ਵੀ ਪੇਪਰ ਵਰਕ ਹੈ, ਕੋਈ ਵੀ ਪਰਮਿਸ਼ਨਸ ਨੇ, ਇਹਨਾਂ ਨੇ ਮੌਕੇ 'ਤੇ ਐਕਸੀਅਨ ਸਾਹਿਬ ਨੂੰ ਵੀ ਬੁਲਾਇਆ।
ਹੂੰ ਹੂੰ
ਸੋ ਇਹੀ ਸਪੋਰਟ ਹੈ, ਸਰਕਾਰਾਂ ਦੀ ਵੀ ਸਪੋਰਟ ਹੋਵੇ, ਐਡਮਿਨਿਸਟ੍ਰੇਸ਼ਨ ਦੀ ਸਪੋਰਟ ਹੋਵੇ, ਜਿਹੜੇ ਜਿਨ੍ਹਾਂ ਕੋਲੇ ਗਰਾਊਂਡ ਦਾ ਤਜਰਬਾ ਹੈ ਔਰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਨਾ ਚਾਹੁੰਦੇ ਨੇ। ਇਹ ਇੱਕ ਨੈਟਵਰਕ ਹੁੰਦਾ, ਇਹ ਟੀਮ ਵਰਕ ਹੈ।
ਹੂੰ
ਸੋ ਅਸੀਂ ਇੱਕ ਟੀਮ ਵਰਕ ਦੇ ਤਰ੍ਹਾਂ sanj foundation, global Sikhs, administration, ਹੋਰ ਵੀ ਜਿਹੜੇ ਲੋਕਲ ਲੈਵਲ 'ਤੇ ਸਰਪੰਚ ਲੈਵਲ 'ਤੇ ਜਿਹੜੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਹੋਰ ਇੰਟੀਰੀਅਰ ਇਲਾਕਿਆਂ ਦਾ ਪਤਾ, ਅਸੀਂ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਸੋ ਇਹ ਇੱਕ ਇਨੀਸ਼ੀਏਟ ਕੀਤਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਡਿਟੇਲ ਦੇ ਵਿੱਚ ਘਰ ਘਰ ਟੁੱਟੇ ਹੋਏ ਨੇ ਔਰ ਡਿਟੇਲ 'ਚ ਅਸੀਂ ਪੂਰੀ ਲਿਸਟਾਂ ਬਣਾਉਣੀਆਂ ਸ਼ੁਰੂ ਕਰਤੀਆਂ, ਰਿਪੋਰਟਿੰਗ ਸਿਸਟਮ ਸਟਾਰਟ ਕਰਤਾ, ਪਿੰਡ ਬਾਏ ਪਿੰਡ ਜਾਵਾਂਗੇ ਔਰ ਜੋ ਜੋ ਰਿਪੋਰਟਸ ਹੋਣਗੀਆਂ ਉੱਦਾਂ ਹੀ ਅਸੀਂ ਇਹ ਪ੍ਰੋਜੈਕਟ ਨੂੰ ਅੱਗੇ ਵਧਾਵਾਂਗੇ।
ਸੋਨਾਲੀ ਜੀ, ਵੈਸੇ ਤੁਸੀਂ ਘੱਟ ਬੋਲਦੇ ਹੋ ਮੈਨੂੰ ਪਤਾ, ਪਰ ਥੋੜੀ ਜਿਹੀ ਡਿਟੇਲ ਦੇ ਦਿਓ। ਤੁਸੀਂ ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई, हम सिर्फ यहाँ पे हैं करवाने वाले, एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है। ਬਾਕੀ ਜਿੱਦਾਂ ਜਿੱਦਾਂ ਹੁਕਮ ਹੁੰਦਾ ਜਾਊਗਾ ਅਸੀਂ ਕਰਦੇ ਰਹਿਣਾ।
ਔਰ ਇਹਨਾਂ ਦੇ ਨਾਲ ਮਿਲ ਕੇ ਕਰ ਰਹੇ ਹੋ global sikh ਤੇ?
ਹਾਂਜੀ, ਔਨ ਗਰਾਊਂਡ ਭਾਜੀ ਦੀ ਟੀਮ ਸਾਨੂੰ ਸਪੋਰਟ ਕਰ ਰਹੀ ਆ ਅਤੇ ਐਗਜ਼ੀਕਿਊਸ਼ਨ ਦੇ ਵਿੱਚ, because ਅਸੀਂ ਤਾਂ ਹੁਣ ਨਵਾਂ ਹੀ ਸ਼ੁਰੂ ਕੀਤਾ ਸੀ ਅਤੇ ਭਾਜੀ ਵੱਲੋਂ ਬਹੁਤ ਹੈਲਪ ਹੋਈ, ਭਾਜੀ ਨੇ ਬਹੁਤ ਸਪੋਰਟ ਕੀਤਾ ਅਤੇ ਐਡਮਿਨਿਸਟ੍ਰੇਸ਼ਨ the we thank you, ਤੁਸੀਂ ਵੀ ਸਾਡੇ ਨਾਲ ਖੜ੍ਹੇ ਆ
ਨਹੀਂ ਨਹੀਂ ਨਹੀਂ,
We are thankful.
ਸਾਡੇ, Thank you ਭਾਜੀ। ਬਸ ਇੰਨਾ ਹੀ ਆ
ਔਰ ਤੁਸੀਂ ਇੱਕ ਅਨਾਉਂਸਮੈਂਟ ਹੈ ਕਿ ਦਸ ਪਿੰਡਾਂ ਨੂੰ ਅਡਾਪਟ ਕਰ ਰਹੇ ਹੋ ਔਰ ਬਾਕੀ ਕੰਮ ਵੀ ਨਾਲ ਨਾਲ ਚੱਲਦੇ ਜਾ ਰਹੇ ਤੁਹਾਡੇ।
ਭਾਜੀ, ਜਿੰਨਾ ਕੁ ਹੋਊਗਾ ਸਾਡੇ ਤੋਂ ਆਪਾਂ ਇਕੱਠੇ ਕਰਨਾ ਹੈ ਸਾਰੇ ਨੇ।
ਹੂੰ
ਅਤੇ ਜੇ ਕਿਸੇ ਪਿੰਡ ਦੇ ਵਿੱਚ ਲੋੜ ਆ, ਕਿਸੇ ਦਾ ਘਰ ਰੀਬਿਲਡ ਕਰਨਾ ਆ, ਜਿਵੇਂ ਹੁਣ ਇਹ ਇਹ ਵੀ ਰੀਬਿਲਡ ਕਰਨਾ, ਜਿੰਨਾ ਕੁ ਸਾਡੇ ਤੋਂ ਹੋਊਗਾ ਸਾਰੇ ਬ੍ਰਦਰਸ ਦੇ ਨਾਲ ਮਿਲ ਕੇ, ਇੰਟੈਂਸ਼ਨ ਇਹੀ ਆ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਪੰਜਾਬ ਦਿਲਜੀਤ ਨਾਲ ਹੈ, ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਕਿਆ ਬਾਤ।
ਬਸ ਇਹੀ, ਬਸ ਇਮੋਸ਼ਨ ਇਹੀ ਸੀ ਕਿ ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਅਤੇ ਦਿਲਜੀਤ ਪੰਜਾਬ ਦੇ ਨਾਲ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ, ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਔਰ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ, ਇਹ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ, ਐਵੇਂ ਕਿਸੇ ਦੇ ਅੱਖਾਂ 'ਚ ਅੱਥਰੂ ਨਹੀਂ ਭਰਦੇ।
ਸੋ ਹਾਂ,
ਔਰ ਮੈਂ ਇਹ ਨਹੀਂ ਕਿ ਅੱਜ, ਮੈਂ ਜਦੋਂ ਪਹਿਲੇ ਦਿਨ ਇਹਨਾਂ ਨੂੰ ਮਿਲਿਆ, ਜਦੋਂ ਗੱਡੀ 'ਚ ਅਸੀਂ ਬੈਠੇ ਔਰ ਮੈਂ ਸਿਰਫ ਇਹਨਾਂ ਨੂੰ ਦੱਸ ਰਿਹਾ ਸੀ ਕਿ ਅਸੀਂ ਪਿਛਲੇ ਹਫਤੇ 'ਚ ਕੀਤਾ ਕੀ ਹੈ, ਔਰ ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ, ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ। ਔਰ ਇਹਨਾਂ ਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ 'ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ, ਬਹੁਤ ਔਖਾ।
ਹੂੰ ਬਹੁਤ ਜ਼ਿਆਦਾ।
ਭਾਜੀ ਇਹ ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, diljit dosanj ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ, ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
Thank you so much. ਤੁਸੀਂ, ਮੈਂ ਸਮਝ ਸਕਦਾ ਔਖਾ ਹੈ ਤੁਹਾਡੇ ਵਾਸਤੇ। ਪਲੀਜ਼ ਤੁਸੀਂ ਇਹ ਇਮੋਸ਼ਨ ਇਹਨੂੰ ਦਿਲ 'ਚ ਰੱਖੋ, ਸਾਰਾ ਪੰਜਾਬ ਦਿਲਜੀਤ ਨਾਲ ਹੈ ਤੇ ਦਿਲਜੀਤ ਅੱਜ ਇਸ ਕਰਕੇ ਪੰਜਾਬ ਨਾਲ ਹੈ ਹਮੇਸ਼ਾ ਹੀ। Thank you. S D M ਸਾਹਿਬ, ਤੁਸੀਂ ਥੋੜਾ ਜਿਹਾ ਇਸ ਬਾਰੇ ਦੱਸ ਦਿਓ ਕਿ ਕੀ ਪ੍ਰੋਸੈਸ ਰਹੂਗਾ, ਔਰ ਕਿਉਂਕਿ ਟੈਕਨੀਕੈਲਿਟੀ ਸਰਕਾਰੀ ਹੁੰਦੀਆਂ ਜਾਂ ਸਿਰਫ ਇੱਕ ਵਾਰੀ ਇਹ ਬੇਸਿਕ ਬੰਨ ਲਾ ਦੇਣਗੇ ਜਾਂ ਤੁਹਾਡੀ ਸਪੋਰਟ ਰਹੂਗੀ?
So basically, firstly ਅਸੀਂ ਥੈਂਕਫੁਲ ਹਾਂ to Global Sikh and Sanjh Foundation, because ਜਦੋਂ ਅਸੀਂ ਅਸੈਸ ਕਰ ਰਹੇ ਸੀਗੇ, ਵੀ ਗੋਟ ਟੂ ਨੋ, ਹਲੇ ਤੱਕ ਅਸੀਂ ਜਿਹੜੇ ਬਰੀਚਿਸ ਲੱਭ ਪਾਏ ਆ, ਵੀ ਨੋ ਕਿ ਚੌਦਾਂ ਬਰੀਚਿਸ ਨੇ।
ਹੂੰ
ਸਾਡੀ ਅਸੈਸਮੈਂਟ ਹਾਲੇ ਵੀ ਔਨ ਗਰਾਊਂਡ ਚੱਲ ਰਹੀ ਹੈ ਵਿਦ ਰਿਸਪੈਕਟ ਟੂ ਬਰੀਚਿਸ ਤੇ ਬਾਕੀ।
ਚੌਦਾਂ ਸਿਰਫ ਜਿਹੜੇ ਤੁਹਾਡੇ ਜੁਰਿਸਡਿਕਸ਼ਨ ਚ ਆਉਂਦੇ।
ਬਿਲਕੁਲ ਜੀ, ਬਿਲਕੁਲ, ਜੋ ਇੱਥੇ ਨੇ, ਹਾਂਜੀ। ਸੋ ਇਹ ਬਰੀਚਿਸ ਪੂਰੇ ਕਰਨ ਲਈ ਮਤਲਬ ਐਡਮਿਨਿਸਟ੍ਰੇਸ਼ਨ ਨੇ ਮਕੌੜੇ ਕੰਮ ਸ਼ੁਰੂ ਕੀਤਾ ਹੋਇਆ ਇਸ ਵਕਤ, ਬਟ ਚੌਦਾਂ ਤੱਕ ਅਸੀਂ ਪਹੁੰਚਣਾ, it will take a time, it is taking a time, and we also, ਅਸੀਂ ਵੀ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਕੰਮ ਮੁਕੰਮਲ ਹੋਵੇ।
ਹੂੰ
And we are really thankful ਕਿ ਜਦੋਂ ਇੱਦਾਂ ਦੀਆਂ ਸੰਸਥਾਵਾਂ ਜੋ ਟੈਕਨੀਕਲ ਕੰਮ ਵੀ ਆਪਣੇ ਸਿਰ ਮੱਥੇ ਲੈ ਕੇ, ਜਿਵੇਂ ਕਿ global sikh ਫਾਊਂਡੇਸ਼ਨ ਹੋ ਗਈ, sanj foundation, ਦੇ ਅਪਰੋਚਡ ਕਿ we want to work, ਤੇ ਵੀ ਵਰ ਲਾਈਕ ਕਿ ਮਤਲਬ we want our ਜਿਹੜੇ ਜਿਹੜਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਜਾਂ ਜਿਹੜੀ ਜਿਹੜੀ ਇੱਥੇ ਹੈਗੀ ਹੈ, ਛੇਤੀ ਤੋਂ ਛੇਤੀ ਪੂਰਿਆ ਜਾ ਸਕੇ।
ਹੂੰ ਹੂੰ
ਸੋ ਇਹਦੇ ਲਈ ਮਲਟੀਪਲ ਹੈਂਡਸ ਜੇ ਫੰਕਸ਼ਨ ਕਰਨਗੇ ਤਾਂ ਆਪਾਂ ਛੇਤੀ ਤੋਂ ਛੇਤੀ we'll be able to achieve what we want, basically back to normal life, back to normalcy. ਤਾਂ ਉਹਦੇ ਲਈ we are really thankful and ਉਹਦੇ ਲਈ ਜੋ ਵੀ ਸਪੋਰਟ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੀਦੀ ਹੋਗੀ, ਰਾਦਰ ਜੋ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਟੈਕਨੀਕਲੀ, ਜਿਵੇਂ ਸਾਡੇ ਐਕਸੀਅਨ ਸਾਹਿਬ ਵੀ ਇੱਥੇ ਆਏ ਹੋਏ ਨੇ, we have called ਹਿਮ ਕਿ so that we can make assessment that what is ਕੀ ਕੀ ਕੰਮ ਇੱਥੇ ਕਰਨੇ ਨੇ, ਚਾਹੇ ਉਹ ਲੈਂਡ ਫਿਲਿੰਗ ਦਾ ਹੈਗਾ, ਚਾਹੇ ਉਹ ਬਾਕੀ ਹੋਰ ਤਰ੍ਹਾਂ ਤਰੀਕੇ ਦੀਆਂ ਰਿਕੁਆਇਰਮੈਂਟਸ ਹੈਗੀਆਂ, ਤਾਂ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਬਰੀਚਸ ਨੇ ਇਹਨਾਂ ਨੂੰ ਆਪਾਂ ਫਿਲ ਕਰ ਸਕੀਏ। ਤਾਂ ਉਹਦੇ ਲਈ ਜੋ ਵੀ ਸਪੋਰਟ ਹੋਊਗੀ, administration is with them. They are with the administration, then why should administration like be at their back foot? We are there with them, with the teams, and they are with us.
Thank you, thank you so much.
Thank
ਇਸ ਤੋਂ ਇਲਾਵਾ ਸਰ, ਅਜੇ ਗਰਦੌਰੀਆਂ ਜ਼ਮੀਨਾਂ ਦੀਆਂ, ਉਹ ਲੰਬਾ ਪ੍ਰੋਸੈਸ ਹੈ ਹਾਲੇ।
So right now let the water uh, get out of the fields ਤੇ ਆਪਾਂ ਗਿਰਦਾਵਰੀਆਂ, because ਹਾਲੇ if we look at the assessment that has to be done, uh, right now we are just dealing with the disaster ਜਿਹੜਾ ਅਸੀਂ ਰਿਲੀਫ ਐਂਡ ਰੈਸਕਿਊ ਦੇ ਵਿੱਚ ਲੱਗੇ ਹੋਏ ਹਾਂ।
ਹੂੰ ਜੀ,
So next step will be ਗਿਰਦਾਵਰੀ and that will be done.
ਉਹ ਨੈਕਸਟ step ਹੈ।
ਹਾਂਜੀ।
Thank you so much sir. ਔਰ ਅਮਰਪ੍ਰੀਤ ਹੋਣਾ ਬਾਰੇ ਮੈਨੂੰ ਕੱਲ ਕੋਈ ਕਹਿ ਰਿਹਾ ਸੀਗਾ ਕਿ ਇਹਨਾਂ ਦੀ ਵੀਡੀਓ ਪਾ ਕੇ ਕਿਸੇ ਨੇ ਗੀਤ ਲਾਇਆ ਕਿ ਸ਼ੇਰਾ ਉੱਠ ਜ਼ਰਾ ਫਿਰ ਉਹੀ ਜਲਵਾ ਦਿਖਾ ਆਪਣਾ। ਇਹ ਉਸੇ ਲੈਅ ਦੇ ਵਿੱਚ ਕੰਮ ਕਰ ਰਹੇ ਆ। ਇਸ ਗੱਲ ਲਈ ਪੰਜਾਬ ਧੰਨਵਾਦੀ ਹੈ ਤੁਹਾਡਾ ਕਿ ਤੁਸੀਂ ਉਵੇਂ ਹੀ ਮਿਹਨਤ ਕਰ ਰਹੇ ਹੋ ਜਿਵੇਂ ਹਮੇਸ਼ਾ ਕਰਦੇ ਸੀ।
ਇਹ ਤਾਂ ਮੈਨੂੰ ਮੇਰੀ ਟੀਮ ਨੇ ਜਦੋਂ ਲਾਈਕ ਆਈ ਨਾ ਨਿਊਜ਼ 'ਤੇ, ਜਦੋਂ ਨਿਊਜ਼ ਮੈਂ ਦੇਖ ਰਿਹਾ ਸੀ ਤਾਂ ਟੀਮ ਦਾ ਮੈਸੇਜ ਆਇਆ ਕਿ ਭਾਜੀ ਕੀ ਕਰਨਾ? ਮੈਂ ਕਿਹਾ ਨਹੀਂ, ਅਸੀਂ ਡਿਜ਼ਾਸਟਰ ਦੇ ਵਿੱਚ ਘਰ ਨਹੀਂ ਜਾਣਾ। ਸ਼ਾਇਦ ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਸੀ। ਸੋ ਮੈਂ ਕਿਹਾ ਨਹੀਂ, ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ ਯਾਰ, ਅਸੀਂ ਕਿੱਦਾਂ ਕੀ ਕਰ ਪਾਵਾਂਗੇ, ਕੁਛ ਨਹੀਂ ਕਰ ਸਕਦੇ ਜੋ ਅਸੀਂ ਪਹਿਲਾਂ ਇੰਨੇ ਵੱਡੇ ਵੱਡੇ ਪੱਧਰ 'ਤੇ ਕਰਕੇ ਆਏ ਹਾਂ। ਸੋ ਇਹ ਵੀ ਨਹੀਂ ਸੀ ਸੋਚਿਆ ਕਿ ਦਿਲਜੀਤ ਭਾਈ ਦੀ ਟੀਮ ਨਾਲ ਆ ਕੇ ਕਹੇਗੀ ਕਿ ਸ਼ੇਰੋ ਖੜ੍ਹੇ ਹੋਵੋ ਦੁਬਾਰਾ, ਅਤੇ ਅਸੀਂ ਨਾਲ ਖੜ੍ਹੇ ਹਾਂ, ਅਤੇ ਅੱਜ ਪੰਜਾਬ ਦਾ ਮਾਣ ਸਾਡਾ ਸਾਡੇ ਨਾਲ ਖੜ੍ਹਾ।
ਹੂੰ
ਇਹ ਮਹਾਰਾਜ ਦਾ ਜਿਹੜਾ ਵਰਤਾਰਾ ਵਰਤ ਰਿਹਾ ਨਾ, ਮਤਲਬ ਇਹ ਮੇਰੇ ਲਈ ਵੀ ਬਹੁਤ ਵੱਡੀ ਇਮੋਸ਼ਨਲ ਘੜੀ ਹੈ। ਸੋ ਸ਼ੁਕਰ ਹੈ ਜੀ, ਸਾਰਿਆਂ ਦਾ ਧੰਨਵਾਦ। ਅਸੀਂ ਗਰਾਊਂਡ ਜ਼ੀਰੋ 'ਤੇ ਪਹਿਲਾਂ ਹੀ ਗਰਾਊਂਡ ਜ਼ੀਰੋ 'ਤੇ ਰਹੇ ਹਾਂ ਸਾਲਾਂ ਭਰ, ਪਿਛਲੇ ਪੰਦਰਾਂ ਸਾਲਾਂ ਤੋਂ, ਅੱਜ ਵੀ ਗਰਾਊਂਡ ਜ਼ੀਰੋ 'ਤੇ ਖੜ੍ਹੇ।
ਹਾਂਜੀ ਜ਼ਿਕਰੀਆ, ਇਹ ਜਿਹੜੀ ਆਪਾਂ ਵੀਡੀਓ ਦੇਖ ਰਹੇ ਸੀ ਨਾ, ਇਹ sanj foundation ਤੇ global sikh ਦੇ ਬਾਰੇ ਸੀ ਕਿ ਉਹ ਕੀ ਕੀ ਇਸ ਟਾਈਮ ਕਰ ਰਹੇ ਨੇ ਤੇ ਕਿੱਥੇ ਕਿੱਥੇ ਕੰਮ ਕਰ ਰਹੇ ਨੇ। sanj foundation ਜਿਸ ਤਰ੍ਹਾਂ ਕਿ diljit dosanj ਨਾਲ ਰਿਲੇਟਡ ਹੈ, ਉਹਨਾਂ ਦੀ ਸਾਂਝ ਫਾਊਂਡੇਸ਼ਨ ਆਰਗੇਨਾਈਜੇਸ਼ਨ ਹੈ, ਉਹ ਕੰਮ ਕਰ ਰਹੀ।
ਹਾਂਜੀ ਹਾਂਜੀ, ਉਹਨਾਂ ਦੀ ਇੱਕ ਆਰਗੇਨਾਈਜੇਸ਼ਨ।
ਤੇ ਇਹਨਾਂ ਦਾ ਜਿਹੜਾ ਅੱਛਾ ਕੰਮ ਹੈ ਨਾ, ਜਿਹੜਾ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਕਰਨ ਵਾਲਾ, ਉਹ ਇਹ ਵੇ ਕਿ ਜਿਹੜਾ ਆਫਟਰ ਇਫੈਕਟਸ ਨੇ, ਮਤਲਬ ਕਿ ਹੁਣ ਇੱਕ ਵਾਰੀ ਨੁਕਸਾਨ ਜਿਹੜਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਤਖਮੀਨਾ ਲਾ ਰਹੇ ਨੇ, ਕਿਵੇਂ ਕਿਵੇਂ ਕਿੱਥੇ ਕਿੱਥੇ ਨੁਕਸਾਨ ਹੋਇਆ, ਕਿਹੜੀਆਂ ਕਿਹੜੀਆਂ ਸ਼ੈਵਾਂ ਦੀ ਜ਼ਰੂਰਤ ਹੈ ਨਾ। ਦੇਖੋ ਨਾ ਤੁਸੀਂ ਐਨਾਲਿਸਿਸ ਕਰ ਰਹੇ, ਫਿਰ ਜਿੱਥੇ ਜਿੱਥੇ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਨਾਲ sanj foundation ਰਲੀ ਹੋਈ ਹੈ ਨੇ ਮਿਲ ਕੇ ਕੰਮ।
ਹਾਂ, ਯਾਨੀ ਕਿ ਟੋਟਲ ਐਨਾਲਿਸਿਸ ਕਰ ਰਹੇ। ਉਹਦੇ ਮੁਤਾਬਕ, ਹਾਂ। ਜਿੰਨਾ ਨੁਕਸਾਨ ਹੋ ਚੁੱਕਿਆ ਨਾ ਯਾਹੀਆ, ਉਹਦੀ ਉਹ ਭਰਪਾਈ ਤੇ ਨਹੀਂ ਹੋ ਸਕਦੀ, ਕਿਉਂਕਿ ਕੁਦਰਤ ਦੀ ਮਾਰ ਜਿਹੜੀ ਹੈ ਨਾ, ਉਹ ਬੜੀ ਭੈੜੀ ਹੁੰਦੀ ਹੈ।
ਹਾਂ। ਹੂੰ ਹੂੰ ਹੂੰ
ਅੱਲਾਹ ਤਾਲਾ ਸਾਰਿਆਂ ਤੇ ਆਪਣਾ ਕਰਮ ਕਰੇ। ਲੇਕਿਨ ਇਹ ਹੈ ਕਿ ਇਸ ਮਾੜੇ ਜਾਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਆਸਰਾ ਹੋ ਜਾਂਦਾ ਹੈ।
ਹਾਂਜੀ।
ਯਾਨੀ ਕਿ ਦੇਖੋ ਨਾ ਕਿ ਹੁਣ ਜਿਵੇਂ ਸੈਲਾਬ ਆਇਆ ਤੇ ਉਸ ਤੋਂ ਬਾਅਦ ਬਿਮਾਰੀਆਂ ਕਈ ਆਉਣਗੀਆਂ, ਜਿਨ੍ਹਾਂ ਦੇ ਵਿੱਚ ਮਲੇਰੀਆ ਹੋ ਗਿਆ, ਮੱਛਰ।
ਹਾਂਜੀ।
ਦੇਖੋ ਨਾ, ਲੋਕ ਛੱਤਾਂ ਤੇ ਰਹਿਣ ਤੇ ਮਜਬੂਰ ਨੇ, ਉਹਨਾਂ ਵਾਸਤੇ ਟੈਂਟ ਦਾ ਇੰਤਜ਼ਾਮ ਕਰਨਾ, ਅ, ਖੁਸ਼ਕ ਮੇਵਾਜਾਤ, ਖਾਣੇ ਦਾ ਇੰਤਜ਼ਾਮ ਕਰਨਾ, ਇਹ ਬੜੀ ਵੱਡੀ ਇੱਕ ਸੇਵਾ ਹੈ।
ਹੂੰ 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 ਜਿਸ ਤਰ੍ਹਾਂ ਕਿ ਪਾਣੀ ਤੇ ਇੱਕ ਵਾਰੀ ਥੱਲੇ ਉਤਰ ਗਿਆ, ਲੇਕਿਨ ਜ਼ਾਹਰੀ ਗੱਲ ਹੈ ਉਹਦੇ ਨਾਲ ਜਾਨਵਰਾਂ ਦੀਆਂ ਬਿਮਾਰੀਆਂ, ਚਾਰਾ ਚਾਰ ਤੂੜੀ ਕੋਈ ਨਹੀਂ, ਕੋਈ ਚਾਰਾ ਕਿਸੇ ਕਿਸਮ ਦਾ ਵੀ ਕੋਈ ਨਹੀਂ ਨਾ, ਕਿਉਂਕਿ ਪਾਣੀ ਪਾਣੀ ਹਰ ਪਾਸੇ ਹੋ ਗਿਆ।
ਚਾਰਾ, ਚਾਰੇ ਦੀ ਕਮੀ, ਤੂੜੀ ਕੋਈ ਨਹੀਂ। ਹਾਂ, ਜਾਨਵਰਾਂ ਵਾਸਤੇ ਬਹੁਤ।
ਜਾਨਵਰਾਂ ਵਾਸਤੇ, ਇਨਸਾਨਾਂ ਵਾਸਤੇ ਮੈਡੀਸਨ ਵਗੈਰਾ। ਉਹ ਜਿਸ ਤਰ੍ਹਾਂ ਕਿ ਆਪਾਂ ਅੱਗੇ ਮਨਦੀਪ ਸਿੰਘ ਮਾਨਾ ਜੀ, ਉਹਨਾਂ ਦੀ ਵੀਡੀਓ ਦੇਖ ਰਹੇ ਸੀ ਉਹਨੇ।
ਹਾਂ, ਫਿਰ ਸਾਰੇ ਰਾਸਤੇ ਬੰਦ ਹੋ ਗਏ ਨੇ, ਰਾਸਤੇ ਟੁੱਟ ਗਏ ਨੇ।
ਹਾਂ, ਉਹਨਾਂ ਨੇ ਕਿਹਾ ਇਹ, ਹਾਂ, ਇਹ ਜਿਹੜਾ ਜਜ਼ਬਾ ਨਾ, ਜਿਹੜਾ ਤੁਸੀਂ ਜਿਹੜਾ ਚਾਰ ਪੰਜ ਦਿਨ ਵਿਖਾਇਆ, ਤੇ ਇਹ ਜਜ਼ਬੇ ਨੂੰ ਤੁਸੀਂ ਅੱਗੇ ਤੀਕਰ ਵੀ ਰੱਖਣਾ, ਕਿਉਂਕਿ ਚਾਰ ਪੰਜ ਦਿਨਾਂ ਬਾਅਦ ਵੀ ਅਸਲ ਜ਼ਰੂਰੀਆਤ ਹੈ ਜ਼ਿੰਦਗੀ ਜਦੋਂ।
ਹਾਂ ਹਾਂ, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸੇਵਾ ਨਹੀਂ, ਇਹ ਭਾਈਚਾਰਾ ਹੈ।
ਹੂੰ। ਹਾਂ, ਸੇਵਾ ਨਹੀਂ, ਇਹ ਭਾਈਚਾਰਾ ਹੈ, ਇਹ ਬ੍ਰਦਰਹੁੱਡ ਹੈ।
ਭਾਈਚਾਰਾ ਹੈ, ਬ੍ਰਦਰਹੁੱਡ ਹੈ।
ਇਹ ਸੇਵਾ ਇਹਨੂੰ ਜਾਂ ਇਹ ਸੇਵਾ ਉਹਨਾਂ ਨੇ ਕਿਹਾ ਇਹ ਦਾਨ ਨਹੀਂ ਗਾ।
ਹਾਂ, ਯਾਨੀ ਕਿ ਇਹ ਤੁਸੀਂ ਇਹਨੂੰ ਇਹ ਨਾ ਕਹੋ ਕਿ ਜੀ ਅਸੀਂ ਇਹ ਲੋਕਾਂ ਦੀ ਖਿਦਮਤ ਕੀਤੀ, ਇਹ ਤੁਹਾਡੇ ਭਰਾ ਨੇ, ਇਹ ਤੁਹਾਡਾ ਹੱਕ ਬਣਦਾ।
ਇਹ ਹਾਂ, ਹਾਂਜੀ, ਹੱਕ ਬਣਦਾ, ਕਿਉਂਕਿ ਉਹਨਾਂ 'ਚ ਜਿਹੜੇ ਲੋਕ ਨੇ ਉਹ ਕੋਈ ਉਹ ਦਾਨ ਲੈਣ ਵਾਲੇ ਨਹੀਂ ਗੇ, ਉਹ ਆਪਣੇ ਘਰਾਂ ਬਾਰਾਂ ਵਾਲੇ, ਕਾਰੋਬਾਰ ਵਾਲੇ ਤੇ ਜ਼ਮੀਨ ਜਾਇਦਾਦ ਵਾਲੇ ਬੰਦੇ ਨੇ।
ਹੂੰ।
ਮੈਂ ਇੱਕ ਅੱਗੇ ਵੀਡੀਓ ਦੇਖ ਰਿਹਾ ਸੀ ਜ਼ਿਕਰੀਆ, ਉਹਦੇ ਵਿੱਚ ਉਹ ਦੱਸ ਰਹੇ ਸੀ ਕਿ ਉਹ ਬੰਦੇ ਆ ਨੌ ਸਾਲ ਇਟਲੀ ਲਾਏ ਉਹਨੇ, ਤੇ ਉਹਨੇ ਕੋਠੀ ਬਣਾਈ ਹੋਈ ਸੀ ਡੇਢ ਦੋ ਕਰੋੜ ਦੇ ਵਿੱਚ ਇੱਥੇ, ਤੇ ਉਹ ਸਲਾਬ ਦੇ ਵਿੱਚ ਬਹਿ ਗਈ, ਉਹਦੀ ਸ਼ਾਦੀ ਸੀ।
ਅੱਛਾ। ਇੱਥੇ
ਤੇ ਹੁਣ ਜ- ਉਹਨਾਂ ਕੋਲ ਜ਼ਮੀਨ ਵੀ ਕਾਫੀ ਹੈ, ਲੇਕਿਨ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਨੁਕਸਾਨ ਜ਼ਾਹਿਰੀ ਬਾਤ ਹੈ ਯਾਰ, ਕਮ ਤੋਂ ਚਾਰ ਪੰਜ ਕਰੋੜ ਦੀ ਤੇ ਕੋਲ
ਨੁਕਸਾਨ ਹੋਇਆ ਕਿ ਉਹ ਕਹਿੰਦਾ ਕਿ ਮੈਂ ਨੌ ਸਾਲ ਜਿਹੜਾ ਨਾ ਉੱਥੇ ਕੰਮ ਕੀਤਾ।
ਅਣਥੱਕ ਮਿਹਨਤ ਕਰਨੀ।
ਹਾਂ, ਨੌ ਸਾਲਾਂ ਤੋਂ ਬਾਅਦ ਫਿਰ ਮੈਂ ਜ਼ੀਰੋ ਤੇ ਹੋ ਗਿਆ। ਲੇਕਿਨ ਤੁਸੀਂ ਇਹ ਦੇਖੋ ਨਾ ਕਿ ਵੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਫਿਰ ਬੰਦਾ ਇਹ ਤਾਂ ਨਹੀਂ ਨਾ ਕਹਿ ਸਕਦਾ ਮੈਂ ਤੈਨੂੰ ਦਾਨ ਕਰ ਰਿਹਾ ਜਾਂ ਇਹੋ ਜਿਹੇ ਬੰਦਿਆਂ ਦਾ ਭਰਾ ਭਾਈਚਾਰਾ ਹੀ ਹੁੰਦਾ ਨਾ।
ਹਾਂ, ਸਹੀ ਗੱਲ ਹੈ। ਜ਼ਾਹਿਰੀ ਬਾਤ ਹੈ ਕਿ ਉਹ ਆਪਣੇ ਉਹ ਟਾਈਮ ਦੇ ਵਿੱਚ ਉਹ ਬੜੇ ਮਤਲਬ ਕਿ ਆਲਾ ਉਹ ਅਮੀਰ ਲੋਕ ਹੁੰਦੇ ਨੇ, ਲੇਕਿਨ ਜਦੋਂ ਇਸ ਤਰ੍ਹਾਂ ਸੈਲਾਬ ਆਇਆ ਜਾਂ ਕੁਦਰਤੀ ਆਹ ਜਿਹੜੇ ਜ਼ਲਜ਼ਲੇ ਆਉਂਦੇ ਨੇ, ਇਹਨਾਂ ਦੇ ਵਿੱਚ ਲੋਕਾਂ ਦੇ ਬੜੇ ਬੜੇ ਘਰ ਚਲੇ ਜਾਂਦੇ ਨੇ, ਲੋਕਾਂ ਦੇ ਕਾਰੋਬਾਰ ਖਤਮ ਹੋ ਜਾਂਦੇ ਨੇ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ, ਹਾਂਜੀ।
ਇਹਦਾ ਉਹਨਾਂ ਦੇ ਨਾਲ ਅਗਰ ਤੁਸੀਂ ਉਹਨਾਂ ਦੀ ਖਿਦਮਤ ਨਹੀਂ ਕਰ ਰਹੇ ਹੁੰਦੇ, ਉਹਨਾਂ ਦਾ ਤੁਸੀਂ ਦੁੱਖ ਵੰਡਾ ਰਹੇ ਹੁੰਦੇ ਹੋ ਬੇਸਿਕਲੀ, ਕਿਉਂਕਿ ਇਹ ਮੁਸ਼ਕਲ ਦੀਆਂ ਘੜੀਆਂ ਜਿਹੜੀਆਂ ਕੁਦਰਤੀ ਆਫਾਤ ਹੁੰਦੀਆਂ ਨਾ, ਨੈਚੁਰਲ ਡਿਜ਼ਾਸਟਰ ਹੁੰਦੇ ਨੇ, ਇਹ ਇਹ ਪੁੱਛ ਕੇ ਨਹੀਂ ਆਉਂਦੇ।
ਹਾਂ, ਦੁੱਖ ਵੰਡਾ ਰਹੇ ਹੁੰਦੇ ਜੀ। ਹੂੰ, ਹਾਂਜੀ। ਹੂੰ ਹਾਂਜੀ, ਇਹ ਕਿਸੇ ਵੱਲ ਵੀ ਕਿਸੇ ਵੀ ਜਗ੍ਹਾ ਤੇ ਆ ਸਕਦੇ।
ਠੀਕ ਹੈ, ਹਾਂ, ਕਿਸੇ ਵੀ ਵਕਤ ਕਿਸੇ ਵੀ ਟਾਈਮ ਆ ਸਕਦੇ ਨੇ।
ਹਾਂ।
ਇਹ ਬੰਦਾ ਆਪਣੇ ਆਪ ਨੂੰ ਇਹ ਨਾ ਕਵੇ ਕਿ ਜੀ ਮੈਂ ਬਚ ਗਿਆ ਵਾਂ ਤੇ ਅਸੀਂ ਸਟ੍ਰੈਟਜੀ ਅਪਣਾਈ, ਸਾਡੀ ਹਿਕਮਤ ਅਮਲੀ ਸੀ ਤੇ ਅਸੀਂ ਬਚ ਗਏ, ਇਹ ਨਹੀਂ ਤੁਸੀਂ ਕਹਿ ਸਕਦੇ।
ਪਾਕਿਸਤਾਨ 'ਚ ਇਹ ਨਹੀਂ ਕਹਿ ਸਕਦੇ। ਤੁਸੀਂ ਵੇਖੋ ਨਾ, ਆਪਣੇ ਪਿਛਲੇ ਸਾਲ ਸਵਾਤ ਦੇ ਵਿੱਚ ਆਇਆ, ਇਸ ਸਾਲ ਫਿਰ ਸੈਲਾਬ ਆਇਆ, ਉਸ ਤੋਂ ਪਹਿਲੇ ਇੱਕ ਜ਼ਲਜ਼ਲਾ ਆਇਆ ਸੀ ਜਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਹਾਂ ਹੂੰ ਹੂੰ ਦੂਸਰਾ ਇੱਕ ਇਹ ਵੀ ਹੈ ਕਿ ਰੱਬ ਵੀ ਬੰਦਿਆਂ ਨੂੰ ਚੈੱਕ ਕਰਦਾ ਕਿ ਕਿਆ ਮੈਂ ਇਹਨਾਂ 'ਤੇ ਅਗਰ ਮੁਸ਼ਕਿਲ ਵੇਲਾ ਲੈ ਕੇ ਆਉਣਾ ਤੇ ਮੇਰੇ ਕਿੰਨੇ ਕੁ ਸ਼ੁਕਰਗੁਜ਼ਾਰ ਹੁੰਦੇ ਨੇ। ਇਸ ਤਰ੍ਹਾਂ ਇਸ ਤਰ੍ਹਾਂ ਵੀ ਚੈਕਿੰਗ ਹੁੰਦੀ ਹੈ, ਇਸ ਤਰ੍ਹਾਂ ਵੀ ਟੈਸਟ ਲਿਆ ਜਾਂਦਾ।
ਹੂੰ।
ਤੇ ਇਹ ਮਾੜੇ ਹਾਲਾਤ ਦੇ ਵਿੱਚ ਲੋਕਾਂ ਦਾ ਸਾਥ ਦੇਣਾ ਚਾਹੀਦਾ, ਭਰਾ ਨੇ ਆਪਣੇ, ਸਾਰੇ ਪੰਜਾਬੀ ਭਰਾ ਨੇ।
ਹਾਂਜੀ, ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ।
ਤੇ
ਅਗਰ ਪਸੰਦ ਆਈ ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੀ।
ਅੱਲਾਹ ਨਿਗਹਿਬਾਨ।
ਨਹੀਂ।